ਭਗਵਾਨ ਵਾਲਮੀਕੀ ਆਸ਼ਰਮ ਧੂਨਾ ਸਾਹਿਬ ਟਰਸਟ ਗੱਦੀ ਨਸ਼ੀਨ ਸੰਤ ਮਲਕੀਤ ਨਾਥ, ਚੇਅਰਮੈਨ ਓਮ ਪ੍ਰਕਾਸ਼ ਗੱਬਰ ਵੱਲੋਂ ਕੀਤੀਆਂ ਗਈਆਂ ਨਵੀਆਂ ਨਿਯੁਕਤੀਆਂ, ਜਿਸ ਵਿੱਚ ਐਡਵੋਕੇਟ ਰਾਹੁਲ ਕਲਿਆਣ ਨੂੰ ਲੀਗਲ ਐਡਵਾਈਜ਼ਰ ਅਤੇ ਕੁਲਦੀਪ ਸਿੰਘ ਖਾਨਕੋਟ ਨੂੰ ਦਿਹਾਤੀ ਪ੍ਰਧਾਨ ਲਗਾਇਆ ਗਿਆ। ਤੀਹ ਨਵੰਬਰ ਨੂੰ ਸਨਮਾਨਿਤ ਸਮਾਰੋਹ ਵਿੱਚ ਸੰਗਤਾਂ ਨੂੰ ਦਸ ਵਜੇ ਪਹੁੰਚਣ ਦੀ ਅਪੀਲ ਕੀਤੀ ਗਈ।
वाल्मीकि धर्म का वाल्मीकि शक्ति
प्रकाश हो। अमर है।
बोलो बोलो बोलो।
वाल्मीकि शक्ति गर्व से कहो, अदब से कहो।
अमर है। वाल्मीकि है। वाल्मीकि है।
ਅੱਜ ਪਾਵਨ ਵਾਲਮੀਕ ਤੀਰਥ ਵੱਲੋਂ ਰਾਹੁਲ ਜੀ ਨੂੰ ਤੇ ਔਰ ਕੁਲਦੀਪ ਜੀ ਨੂੰ ਪਾਵਨ ਵਾਲਮੀਕ ਤੀਰਥ ਵੱਲੋਂ ਜਿਹੜੀ ਉਹ ਸੇਵਾ ਲਾਈ ਗਈ ਆ। ਇਹਨਾਂ ਨੂੰ ਪ੍ਰਯਾਸ ਕਰਦੇ ਆ ਕਿ ਪਾਵਨ ਵਾਲਮੀਕ ਤੀਰਥ ਦੀ ਜਿਹੜੀ ਸੇਵਾ ਵਾ, ਆਪਣੇ ਤਨ ਮਨ ਧਨ ਦੇ ਨਾਲ ਕਰਨੀ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਸੰਤ ਮਲਕੀਤ ਨਾਥ ਜੀ ਦੀ ਅਧਿਅਕਸ਼ਤਾ 'ਚ ਪਾਵਨ ਵਾਲਮੀਕੀ ਧੂਨਾ ਸਾਹਿਬ ਟਰਸਟ ਦੀ ਇੱਕ ਮੀਟਿੰਗ ਹੋਈ, ਜਿਹਦੇ 'ਚ ਰਾਹੁਲ ਕਲਿਆਣ ਜੀ ਨੂੰ ਅੱਜ ਲੀਗਲ ਐਡਵਾਈਜ਼ਰ ਪਾਵਨ ਵਾਲਮੀਕੀ ਤੀਰਥ ਦਾ ਰਜਿਸਟਰਡ ਦਾ ਸਨਮਾਨ ਸੰਤਾਂ ਨੇ ਕੀਤਾ। ਰਾਹੁਲ ਜੀ ਨੇ ਅੱਜ ਇਹੀ ਵਾਅਦਾ ਕੀਤਾ ਹੈ, ਆਪਣੀ ਟੀਮ ਨੂੰ ਸਾਰੇ ਐਡਵੋਕੇਟ ਲੈ ਕੇ ਆਏ ਹਨ, ਕਿ ਜਿੰਨੇ ਵੀ ਕੇਸ ਇੱਥੇ ਦੇ ਮੈਂ ਬਿਲਕੁਲ ਉਹਨਾਂ ਨਾਲ ਫਾਈਟ ਕਰਾਂਗਾ, ਜਿੱਤ ਕੇ ਦੇਵਾਂਗਾ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਰਾਹੁਲ ਜੀ ਚੜ੍ਹਦੀ ਕਲਾ ਵਾਲੇ ਪਾਸੇ ਜਾਣ। ਤੀਰਥ ਦੀ ਸੇਵਾ ਜਿਹਨਾਂ ਨੂੰ ਮਿਲੀ ਆ ਲੀਗਲ ਐਡਵਾਈਜ਼ਰ ਦੇ ਤੌਰ ਤੇ, ਇਹ ਇੱਥੇ ਮਿਹਨਤ ਕਰਨਗੇ। ਨਾਲ ਨਾਲ ਦਾਸ ਬੇਨਤੀ ਕਰਦਾ ਹੈ, ਤੀਹ ਤਰੀਕ ਨੂੰ ਠੀਕ ਦਸ ਵਜੇ ਪਾਵਨ ਵਾਲਮੀਕੀ ਤੀਰਥ ਤੇ ਪਹੁੰਚੋ, ਜੋ ਕਿ ਸਨਮਾਨ ਸਮਾਰੋਹ ਜਿਹੜਾ ਪਾਵਨ ਵਾਲਮੀਕੀ ਤੀਰਥ ਵਿਖੇ ਨਿਸ਼ਾਨ ਸਾਹਿਬ ਲੱਗਾ ਹੈ, ਉਹਦੇ ਵਿੱਚ ਜਿਹੜੇ ਯੋਧਿਆਂ ਨੇ ਸਹਿਯੋਗ ਦਿੱਤਾ ਹੈ, ਜਿਨ੍ਹਾਂ ਨੇ ਪਾਵਨ ਵਾਲਮੀਕੀ ਤੀਰਥ ਵਾਸਤੇ ਸ਼ਹੀਦੀਆਂ ਦਿੱਤੀਆਂ ਹੋਈਆਂ। ਮਹਿਤਾ ਚੌਂਕ ਦੇ ਵਿੱਚ ਚਾਰ ਉਹ ਮੁੰਡੇ ਸ਼ਹੀਦ ਹੋਏ ਜਦੋਂ ਉੱਥੇ ਨਿਸ਼ਾਨ ਸਾਹਿਬ ਲੱਗਾ ਸੀ, ਉੱਥੇ ਇੱਕ ਸੌ ਇੱਕ ਸੌ ਅੱਠ ਫੁੱਟ ਦਾ ਨਿਸ਼ਾਨ ਸਾਹਿਬ ਚੜ੍ਹਿਆ ਦਾ, ਉਹ ਸ਼ਹੀਦਾਂ ਦੇ ਪਰਿਵਾਰ ਨੂੰ ਸਨਮਾਨ ਕੀਤਾ ਜਾਵੇਗਾ। ਸੰਤਾਂ ਦਾ ਆਦੇਸ਼ ਹੈ ਕਿ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਤੀਹ ਤਰੀਕ ਨੂੰ ਦਸ ਵਜੇ ਤੇ ਪਹੁੰਚਣ।
ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਹਰੀਨਾਥ ਜੀ ਮਹਾਰਾਜ ਕੀ ਜੈ। ਅੱਜ ਮੈਨੂੰ ਤੀਰਥ ਤੋਂ ਜੋ ਸੰਤ ਬਾਬਾ ਮਲਕੀਤ ਨਾਥ ਜੀ ਨੇ, ਜੋ ਗੱਦੀ ਨਸ਼ੀਨ ਨੇ, ਇਹਨਾਂ ਨੇ ਜ਼ਿੰਮੇਵਾਰੀ ਦਿੱਤੀ ਹੈ। ਮੈਂ ਇਹ ਜ਼ਿੰਮੇਵਾਰੀ ਆਪਣੀ ਤਨਦੇਹੀ ਨਾਲ ਨਿਭਾਵਾਂਗਾ ਅਤੇ ਪਰਮਾਤਮਾ ਅੱਗੇ ਵੀ ਹੱਥ ਜੋੜਦਾ ਕਿ ਸੱਚੇ ਪਾਤਸ਼ਾਹ ਮੇਰੀ ਚੜ੍ਹਦੀ ਕਲਾ ਕਰਨ ਅਤੇ ਮੈਂ ਆਪਣੀ ਜ਼ਿੰਮੇਵਾਰੀ ਜਿਹੜੀ ਆ ਆਪਣੀ ਪੂਰੀ ਨੀਅਤ ਨਾਲ, ਸਾਫ਼ ਨੀਅਤ ਨਾਲ ਨਿਭਾਵਾਂ।
ਤੇ ਮੈਂ ਇੱਥੇ ਜਿਹੜੇ ਜੋ ਮੈਨੂੰ ਅਹੁਦਾ ਦਿੱਤਾ ਗਿਆ, ਮੈਂ ਆਪਣਾ ਪੂਰੀ ਮਾਨ ਸਨਮਾਨ ਨਾਲ ਪੂਰਾ ਕਰਾਂਗਾ। ਜੈ ਵਾਲਮੀਕ।
ਜਿੰਨੇ ਵੀ ਕੇਸ ਤੀਰਥ ਦੇ ਚੱਲਦੇ, ਮੈਂ ਆਪ ਅਟੈਂਡ ਕਰਾਂਗਾ।
ਜਿੰਨੇ ਵੀ ਤੀਰਥ ਦੇ ਕੇਸ ਨੇ, ਸਾਰੇ ਮੈਂ ਪੂਰੀ ਮਿਹਨਤ ਦੇ ਨਾਲ ਹੈਂਡਲ ਕਰਾਂਗਾ।